ਬੋਲੂਗਾ। ਕਿਹਨੇ ਬੋਲਣਾ?
ਸੁਖਵਿੰਦਰ ਕੌਰ ਜੀ।
ਤੇ ਕੀ ਮਸਲਾ ਜਿਹੜਾ ਤੁਸੀਂ ਇਹ
ਹਾਂਜੀ, ਤੇ
ਮੇਰੇ ਵੀਰ ਜੀ ਨੇ, ਮੇਰੇ ਭਰਜਾਈ ਜੀ, ਤੇ ਮਤਲਬ ਕਿ ਮਤਲਬ ਕਿ ਲੜਾਈ ਹੋਈ ਜਿੱਦਣ ਦੀ ਇਹ ਇਹਨਾਂ ਨੇ, ਮੈਨੂੰ ਤਾਂ ਪਤਾ ਲੱਗਾ ਫੋਨ ਤੇ, ਇਸ ਕਰਕੇ ਅਸੀਂ ਉਦਣ ਦੇ ਆਏ ਆ।
ਹਾਂ,
ਤੇ ਮੇਰੇ ਵੀਰ ਜੀ ਦਾ ਘਰ ਉੱਜੜ ਗਿਆ ਇੱਕ ਹਿਸਾਬ ਦਾ। ਸਾਨੂੰ ਇਨਸਾਫ ਚਾਹੀਦਾ ਜੇ। ਇਹ ਜਿਹੜੇ ਇਹਨਾਂ ਨੇ ਮਤਲਬ ਕਿ ਹਥਿਆਰ ਚੱਲੇ, ਇੰਨੇ ਜ਼ਿਆਦਾ ਹਥਿਆਰ ਚੱਲੇ, ਜਿੱਦਾਂ ਅੱਤਵਾਦ ਦੇ ਮੁਕਾਬਲੇ ਦੇ ਹੁੰਦੇ ਨਾ, ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆ ਕੇ ਇੰਨੇ ਹਥਿਆਰਾਂ ਤੇ ਆ ਕੇ ਆਤ ਮਤਲਬ ਕਿ ਬਿਲਕੁਲ ਹਥਿਆਰਾਂ ਦੇ ਨਾਲ ਕੀਤੀ ਜੇ ਵਾਰਦਾਤਾਂ।
ਪੰਚਾਇਤੀ ਚੋਣਾਂ ਚੱਲਣ ਡੀਆਂ ਤੇ ਚੋਣ ਜਾਬਤਾ ਲੱਗਾ, ਹਥਿਆਰ ਫਿਰ ਵੀ ਇਹਨਾਂ ਕੋਲ ਕਿਸ ਤਰ੍ਹਾਂ ਆ ਜਾਂਦੇ?
ਬਿਲਕੁਲ ਕਿੱਥੋਂ, ਅਸੀਂ ਜੋ ਅਸੀਂ ਸਵਾਲ ਕਰਦੇ, ਕਿੱਥੋਂ ਆ ਗਏ ਇੰਨੇ ਹਥਿਆਰ ਇਹਨਾਂ ਕੋਲ? ਇੰਨੀਆਂ ਸਾਰੇ ਪੁ- ਪੁਲਿਸ ਨੇ ਗੋਲੀਆਂ, ਅ, ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ, ਉਹ ਪੁਲਿਸ ਕੋਲ ਹਜੇ ਵੀ ਹੈਗੇ ਜੇ।
ਤੇ ਹੁਣ ਲਾਸ਼ ਰੱਖ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਕਿਹੜੇ?
ਲਾ ਇਹੀ ਮੈਂ ਸਾਡੇ ਇਨਸਾਫ ਚਾਹੀਦਾ ਸਾਡੇ, ਮੇਰੇ ਭਰਾ ਦਾ ਤਾਂ ਘਰ ਉੱਜੜ ਗਿਆ ਜੇ। ਇਹ ਤਾਂ ਤੁਸੀਂ ਸਾਰੇ ਜਾਣਦੇ ਕਿ ਉਹ ਕਾਹਦੇ ਜੋਗੇ ਰਹਿ ਗਏ, ਅਸੀਂ ਤਾਂ ਦਿਹਾੜੀਦਾਰ ਬੰਦੇ ਆ।
ਪੁਲਿਸ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਦੋਸ਼ੀਆਂ ਨੂੰ?
ਹਾਂਜੀ, ਕਰਨੇ ਉਹਨਾਂ ਦੀ ਲਿ- ਜਨਾਨੀ ਪੁਲਿਸ ਲਿਆ ਕੇ ਉਹਨਾਂ ਦੀਆਂ ਜਨਾਨੀਆਂ ਨੂੰ ਖੜਨ, ਫਿਰ ਆਪੇ ਉਹ ਅੱਗੇ ਆਉਣਗੇ। ਕੋਈ ਕਾਰਵਾਈ ਨਹੀਂ ਸਾਡੇ ਬੰਦੇ ਕੋਲ ਹੋਣੀ ਚ।
ਤੇ ਲਾਸ਼ ਦਾ ਸੰਸਕਾਰ ਕਦੋਂ ਕੀਤਾ ਜਾਊ?
ਅਸੀਂ ਇਹ ਕਰਨਾ ਨਹੀਂ ਜੇ ਸੰਸਕਾਰ, ਕਿਉਂਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਜਦੋਂ ਤੱਕ ਉਹਨਾਂ ਸਾਰੇ ਗ੍ਰਿਫਤਾਰ ਨਹੀਂ ਹੋਏ, ਉਦੋਂ ਤੱਕ ਇਨਸਾਫ ਕੀ ਸੰਸਕਾਰ ਨਹੀਂ ਕਰਾਂਗੇ ਬਿਲਕੁਲ ਹੀ।
ਬਾਹਾਂ ਤਾਂ ਬਾਹਾਂ।
ਹੋ ਗਈ ਤਾਂ ਬਸ।
ਅੱਗੇ ਗਾੜੀ ਕਰ ਲਈ।
ਇਹਨਾਂ ਦਾ ਕਮਾਸਕਾ ਜੀ।
ਕੀ ਮਸਲਾ ਜਿਹੜਾ ਲਾਸ਼ ਰੱਖ ਕੇ ਰੋਸ ਮੁਜ਼ਾਹਰਾ ਕੀਤਾ?
ਮਸਲਾ ਇਹ ਹੈ ਜੀ ਕਿ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਲੜਾਈ ਹੋਈ ਆ, ਜਦੋਂ ਕਾਗਜ਼ ਜਮ੍ਹਾਂ ਕਰਾਉਣ ਗਏ ਨੇ ਰਾਜਸਥਾਨ ਸੀ, ਉੱਥੇ ਇਹਨਾਂ ਦੀ ਲੜਾਈ ਹੋਈ, ਉਸ ਤੋਂ ਬਾਅਦ ਪਿੰਡ ਆ ਕੇ ਲੜਾਈ ਹੋਈ ਆ। ਦੂਜੀ ਧਿਰ ਵਾਲੇ ਬੰਦੇ ਜਿਹੜੇ ਬਹੁਤ ਖਤਰਨਾਕ ਬੰਦੇ ਨੇ, ਉਹਨਾਂ ਨੇ ਕੀ ਕੀਤਾ, ਪੂਰੀ ਸਾਜ਼ਿਸ਼ ਦੇ ਨਾਲ ਆਪਣੇ ਬਾਹਰੋਂ ਬੰਦੇ ਮੰਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ, ਜਿਹੜੇ ਉਹਨਾਂ ਦੇ ਸੱਜਣ ਮਿੱਤਰ ਵੀ ਲਾਗੇ ਜਿਹੜੇ, ਉਹਨਾਂ ਨੇ ਪਿੰਡ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ ਸਾਡੇ ਤੇ।
ਹਾਂਜੀ।
ਸਾਡੇ ਬੰਦਿਆਂ ਦਾ ਕੋਈ ਕਸੂਰ ਨਹੀਂ ਆ, ਨਾ ਇਹਨਾਂ ਕੋਲ ਕੋਈ ਹਥਿਆਰ ਆ, ਨਾ ਹੀ ਉਹ ਕੋਈ ਲੜਾਈ ਦੇ ਮੂਡ ਦੇ ਵਿੱਚ ਸੀ। ਬਾਕੀ ਇਹਨਾਂ ਨੇ ਆ ਕੇ ਇਹਨਾਂ ਨੇ ਪਿੰਡ ਦਾ ਬਹੁਤ ਜ਼ਿਆਦਾ ਗਦਰ ਮਚਾਇਆ, ਲੋਕਾਂ ਨੇ ਭੱਜ ਕੇ ਜਾਨਾਂ ਬਚਾਈਆਂ ਨੇ ਗਾੜੀਆਂ। ਇੰਨਾ ਜ਼ਿਆਦਾ ਇਹਨਾਂ ਨੇ ਗੋਲੀ ਚਲਾਈ, ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲਦੇ ਨੇ, ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ। ਲੋਕਾਂ ਨੇ ਭੱਜ ਕੇ ਜਾਨ ਬਚਾਈ ਹੈ ਆਪਣੀ। ਬਹੁਤ ਜ਼ਿਆਦਾ ਕਿ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਦਾ। ਇਹ ਘੱਟ ਤੋਂ ਘੱਟ ਕੋਈ ਵੀਹ ਤੋਂ ਪੱਚੀ ਬੰਦੇ ਸੀ।
ਕੋਈ ਨਾਮ ਵੀ ਹੈ ਉਹਨਾਂ ਦਾ ਜੀ?
ਹਾਂਜੀ, ਨਾਮ ਵੀ ਹੈਗਾ ਜੀ, ਸੁਖਰਾਜ ਸਿੰਘ ਹੇਰ, ਆਲਮ ਸਿੰਘ ਹੇਰ, ਸੁਖਰਾਜ ਜੁਗਰਾਜ ਸੁ- ਅਹ ਆਪਣਾ ਜਗਰੂਪ ਸਿੰਘ ਹੇਰ, ਤੇ ਆਪਣਾ ਇਹਨਾਂ ਦੇ ਹੈਗੇ ਨੇ ਕੀ ਉਹਨੂੰ ਕਹਿੰਦੇ ਆ ਮੇਜਰ ਸਿੰਘ, ਜਿਹੜਾ ਅਹ, ਜਿਹਨੇ ਸਰਪੰਚੀ ਦਾ ਯਾਨੀ ਕਿ ਆਪਣਾ ਫਾਰਮ ਭਰੇ ਸੀ ਜਿਹਦੇ ਨਾਂ ਦੇ ਉਹ ਮੇਜਰ ਸਿੰਘ।
ਕੀ ਨਾਮ? ਹਾਂਜੀ। ਇਹ ਹੁਣ ਕਾਰਵਾਈ ਜਿਹੜੀ ਕਿਹਦੀ ਸ਼ਹਿ ਤੇ ਨਹੀਂ ਹੋਣ ਡਈ ਜਿਹੜੀ ਕਾਰ?
ਕਾਰਵਾਈ ਇਹ ਵੇਖੋ ਜੀ, ਜਿਹੜਾ ਇਹਨਾਂ ਦੇ ਕੋਈ ਆਪਣੇ ਨਿੱਜੀ ਬੰਦੇ ਨੇ, ਜਿਹੜਾ ਸਾ- ਇਹਨਾਂ ਦਾ ਸਾਬਕਾ ਸਰਪੰਚ ਹੈ ਜਿਹੜਾ, ਇੱਕ ਮੌਜੂਦਾ ਸਰਪੰਚ ਆ ਸਰਦਾਰ ਚਰਨ ਸਿੰਘ ਤੇ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ, ਇਹ ਸਾਰਾ ਉਹਨਾਂ ਦੀ ਸ਼ਹਿ ਤੇ ਹੋ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇਹ ਉਹ ਇਹ ਇਹ ਆਪਣਾ ਕੇਸ ਨੂੰ ਕਿਸੇ ਬੰਨੇ ਵੀ ਲੱਗਣ ਨਹੀਂ ਦੇਂਦੇ।
ਤੇ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਦੋਸ਼ੀ?
ਪੁਲਿਸ ਜਿਹੜੀ ਹੈ, ਪੁਲਿਸ ਆਪਣਾ ਪੂਰਾ ਜ਼ੋਰ ਲਾ ਰਹੀ ਆ। ਪੁਲਿਸ ਸਾਡਾ ਬਹੁਤ ਸਾਥ ਦਿੱਤਾ ਹੁਣ ਤੱਕ, ਬਹੁਤ ਸਾਥ ਦਿੱਤਾ। ਅਸੀਂ ਜਦੋਂ ਵੀ ਉਹਨੂੰ ਬੁਲਾਇਆ, ਉਹਨਾਂ ਉਹ ਆਏ ਨੇ, ਉਹਨਾਂ ਨੇ ਸਾਰਾ ਕੁਝ ਕੀਤਾ। ਹੁਣ ਅੱਗੇ ਵੀ ਕਾਰਵਾਈ ਕਰਦੀ ਪਈ ਆ। ਬਾਕੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਿਲਕੁਲ ਪਾਰਟੀ ਬਾਜੀ ਦਾ ਮਸਲਾ ਜੀ, ਬਿਲਕੁਲ ਪਾਰਟੀ ਬਾਜੀ ਦਾ ਮਸਲਾ ਜੀ।
ਇਹ ਪਾਰਟੀ ਦਾ ਜਦੋਂ ਕਿਹੜੀ ਪਾਰਟੀ?
ਇਹਨਾਂ ਦਾ ਇਹਨਾਂ ਦਾ ਮੁੱਖ ਕਾਰਨ ਹੈ ਪੰਚਾਇਤੀ ਪੈਲੀ ਦਾ।
ਤੁਸੀਂ ਕਿਹੜੇ ਧੜੇ ਨਾਲ ਸੰਪਰਕ 'ਚ?
ਠੀਕ ਹੈ ਜੀ। ਮੈਂ ਜੀ ਮੈਂ ਕਾਂਗਰਸ ਦੇ ਧੜੇ ਨਾਲ ਸੰਪਰਕ ਹੈ ਜੀ।
ਤੇ ਦੂਜੇ ਜਿਹੜੇ ਆ?
ਦੂਜੀ ਹੋ ਗਈ ਆਮ ਆਦਮੀ ਪਾਰਟੀ ਨਾਲ ਸੰਪਰਕ ਹੈ ਜੀ। ਹਾਂਜੀ, ਮਤਲਬ ਉਹਨਾਂ ਨੂੰ ਹਜਮ ਨਹੀਂ ਹੋਇਆ ਸਾਡੇ ਬੰਦੇ ਜਿਹੜੇ ਸੀ, ਸਾਡੇ ਬੰਦੇ ਮਤਲਬ ਬਿਲਕੁਲ ਜਿੱਤਦੇ ਸੀ, ਠੀਕ ਹੈ, ਉਹ ਸਾਡੇ ਬਹੁਮਤ ਸੀ, ਉਹ ਉਹਨਾਂ ਨੂੰ ਉਹਨਾਂ ਕੋਲ ਸਵੀਕਾਰ ਨਹੀਂ ਹੋਈ ਉਹਨਾਂ ਦੇ ਕੋਲੋਂ।
ਦੋ ਬੰਦੇ ਸੀਰੀਅਸ ਸਾਡੇ ਬਹੁਤ ਜ਼ਿਆਦਾ।
ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਝਗੜਾ ਕੀਤਾ, ਉਹਦੇ ਵਿੱਚ ਸਾਡੀ ਜਿਹੜੀ ਇੱਕ ਆ ਕੁਲਦੀਪ ਕੌਰ ਜੀ, ਮੇਰੇ ਭਰਜਾਈ ਨੇ, ਇਹਨਾਂ ਦੀ ਡੈਥ ਹੋ ਗਈ ਆ।
ਇਹ ਕਿੱਦਾਂ ਦੀ ਕਾਰਵਾਈ ਹੋਈ ਹੈ?
ਇਹ ਇਹ ਆਪਣਾ ਚਾਰ ਤਰੀਕ ਦੀ ਹੋਈ ਹੈ ਜੀ,
ਚਾਰ ਤਰੀਕ ਦੀ, ਚਾਰ ਤਰੀਕ ਦੀ।
ਅੱਛਾ ਜੀ।
ਜਿੱਦਣ ਕਾਗਜ਼ ਜਮ੍ਹਾਂ ਹੋਏ ਨੇ ਉਦੋਂ ਦਾ ਹੈ।
ਤੇ ਲਾਸ਼ ਦਾ ਸੰਸਕਾਰ ਕਦੋਂ ਕੀਤਾ ਜਾਊਗਾ?
ਇਹਦਾ ਸੰਸਕਾਰ ਅਸੀਂ ਅ, ਅਣਮਿੱਥੇ ਸਮੇਂ ਤੱਕ ਅਸੀਂ ਜਿਹੜਾ ਇਹਨੂੰ ਡੈੱਡ ਬੋਡੀ ਰੱਖ ਕੇ ਅ, ਪ੍ਰਸ਼ਾਸਨ ਦੇ ਕੋਲੋਂ।
ਤੇ ਲਾਸ਼ ਰੱਖ
ਜਿਹੜੀ ਕੱਲ੍ਹ ਪਰਸੋਂ ਗੋਲੀ ਚੱਲੀ, ਉਹਦੇ 'ਚ ਜਿਹੜੇ ਔਰਤ ਮੌਤ ਹੋ ਗਈ, ਉਹ ਕੀ ਕਰ
ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਿਆਨਵੇਂ ਜਿਹੜਾ ਵਾ ਦਰਜ ਕੀਤਾ ਗਿਆ ਵਾ, ਤਫਤੀਸ਼ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਵਾ- ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਹੈ। ਜੋ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਹੈ ਬਿਲਕੁਲ। ਉਹ ਉਹਨਾਂ ਨੇ ਇਹਨਾਂ ਦੱਸਿਆ ਵੀ ਉਹਨਾਂ ਦੇ ਕੁਛ ਰਿਸ਼ਤੇਦਾਰ ਯੂਪੀ ਤੋਂ ਆਉਣ ਵਾਲੇ, ਜਦੋਂ ਆਏ ਤਾਂ ਉਸ ਤੋਂ ਬਾਅਦ ਉਹ ਸੰਸਕਾਰ ਕਰਨਗੇ।
ਕੀ ਕਾਰਨ ਜਿਵੇਂ ਤੁਹਾਡੇ ਵੱਲੋਂ ਵੀ ਅਖਬਾਰਾਂ 'ਚ ਦਿੱਤਾ ਗਿਆ ਚੈਨਲਾਂ ਨੇ ਵੀ ਹਥਿਆਰ ਜਮ੍ਹਾਂ ਕਰੋ, ਜਿਵੇਂ ਚੋਣ ਜਾਬਤੇ 'ਚ ਵੀ।
ਹਥਿਆਰ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ, ਜਿਹਦੇ ਲਈ ਅਜੇ ਇੱਕ ਦੋ ਕੁ ਦਿਨ ਬਕਾਇਆ ਨੇ।
ਹਾਂਜੀ।
ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ, ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ। ਇਹ ਤਾਂ ਗੱਲ ਨਹੀਂ ਹੈਗੀ ਕੋਈ ਵੈਪਨਾਂ ਦੇ ਹੋ ਰਹੀ। ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ, ਇਲੈਕਸ਼ਨ ਸ਼ਾਂਤੀ ਪੂਰਵਕ ਕਰਾਈ ਜਾਏਗੀ।
ਇੱਕ ਆ ਜਿਵੇਂ ਕਹਿ ਰਹੇ ਕਿ ਸੰਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ, ਰੋਸ ਮੁਜ਼ਾਹਰਾ ਕੀਤਾ ਉਹਨਾਂ ਅੱਜ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ। ਕੁੱਲ ਇਹਦੇ 'ਚ ਸਤਾਈ ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ।
ਹਾਂਜੀ।
ਠੀਕ ਹੈ ਜੀ। ਤੇ ਸਤਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਤੇ ਸਮਾਂ ਥੋੜ੍ਹਾ ਲੱਗ ਸਕਦਾ ਵਾ। ਠੀਕ ਹੈ। ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ, ਹਰ ਬੰਦਾ ਨੱਠਦਾ ਦੂਰ ਤੱਕ ਜਾਂਦਾ ਹੈ ਨਾ ਜੀ। ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ, ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ।